ਹਾਂਜੀ ਵੀਰੋ, ਕੀ ਹਾਲ ਚਾਲ ਹੈ ਜੀ? ਸਵਾਗਤ ਹੈ ਤੁਹਾਡਾ ਮੇਰੀ ਨਵੀਂ Video ਦੇ ਵਿੱਚ। ਮੈਂ ਤੁਹਾਡਾ ਆਪਣਾ ਦੋਸਤ Arshbatth। ਅੱਜ ਐਤਵਾਰ ਹੋ ਗਿਆ ਤੇ ਜਿਹੜਾ ਆਪਾਂ ਕੱਲ Video ਸ਼ੂਟ ਕੀਤੀ ਸੀ, ਉਹ ਆਪਾਂ ਅੱਜ ਸਵੇਰੇ ਅੱਠ ਵਜੇ ਅਪਲੋਡ ਕਰਤੀ ਸੀਗੀ ਤੇ ਨਵੀਂ Video ਸ਼ੁਰੂ ਕਰਨ ਲੱਗੇ ਹਾਂ ਬਾਬਿਓ। ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਠੀਕ ਹੈ ਜੀ। ਤੇ ਆਜੋ ਫਿਰ ਸ਼ੁਰੂ ਕਰੀਏ ਨਵੀਂ Video. ਕੱਲ ਆਪਾਂ ਸਿਲਰ ਮਾਰਦੇ ਸੀਗੇ ਤੇ ਅੱਜ ਵੀ ਆਪਾਂ ਸਿਲਰ ਹੀ ਮਾਰਨੇ ਆ। ਪਹਿਲਾਂ ਸਿਲਰ ਮਾਰਨੇ ਆ, ਫਿਰ ਦੇਖਦੇ ਆ ਫਿਰ ਜਿਹੜੀ ਮੂੰਗੀ ਆ ਉਹਦੇ 'ਚ ਕੁਛ ਹੈਰੋ ਮਾਰਾਂਗੇ ਤੇ ਬਾਕੀ ਦੇਖਦੇ ਆ ਅੱਗੇ ਹੋਰ ਕੀ ਕੀ ਕਰਦੇ ਆ। ਆਜੋ ਕਰੀਏ Video ਸਟਾਰਟ ਤੇ Video ਨੂੰ ਜੇ Video ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਠੀਕ ਹੈ ਜੀ। ਆਜੋ ਫਿਰ ਚੱਲੀਏ। ਕੱਲ ਆਪਾਂ ਇੱਧਰ ਆਹ ਟੱਕ ਸਾਰੇ ਚ ਮਾਰਤੇ ਸੀਗੇ, ਇੱਧਰਲੇ ਚ ਅੱਧ ਕੇ ਚ ਮਾਰਤੇ ਸੀਗੇ, ਕੁਛ ਰਹਿ ਗਏ ਸੀਗੇ ਤਿੰਨ ਕਿਆਰੇ, ਉਹ ਤੁਸੀਂ ਪਹਿਲਾਂ ਵਾਲੀ Video ਚ ਦੇਖ ਲਿਆ ਹਨਾ। ਤੇ ਫਿਰ ਮੈਂ ਕਿਹਾ ਵੀ ਰਾਤ ਫਿਰ ਇੱਕ ਆਹ ਦੇਖੋ ਗਵਾਰਾ ਹੁਣ ਵੱਡਾ ਹੋਣਾ, ਇਹਦਾ ਪਤਾ ਨਹੀਂ ਲੱਗਦਾ ਪਾੜੇ ਪਾੜੇ ਦਾ ਹਨਾ, ਤਾਂ ਕਰਕੇ ਫਿਰ ਪਤਾ ਨਹੀਂ ਲੱਗਦਾ ਸੀਗਾ। ਮੈਂ ਕਿਹਾ ਵੀ ਕੱਲ ਨੂੰ ਹੀ ਮਾਰਾਂਗੇ। ਸੋ ਸ਼ੁਰੂ ਕਰਦੇ ਹਾਂ ਹੁਣ। ਅੱਜ ਸਵੇਰੇ ਨਾ ਬੱਦਲ ਜਿਹੇ ਲੱਗਦੇ ਆ ਬਣੇ ਵੇ, ਮੰਨ ਲਓ ਵੀ ਜਿਵੇਂ ਉਹਨਾਂ ਫੋਟੋ ਦੀ ਵੀ ਕੁਆਲਿਟੀ ਜਿਹੀ ਨਹੀਂ ਬਣ ਰਹੀ, ਬੱਦਲ ਜੇ ਬਣੇ ਲੱਗਦੇ ਆ। ਦੇਖੋ ਮੀਂਹ ਆਉਂਦਾ ਕਿ ਨਹੀਂ। ਆਪਾਂ ਜਾਂਦੇ ਆ ਸਿਰੇ ਪਾੜੇ ਵਾਲਾ ਗੇੜਾ ਇੱਕ ਲਈ ਜਾਂਦੇ ਆ, ਬਾਅਦ ਚ ਉਧਰੋਂ ਇੱਧਰ ਕੱਢ ਕੇ ਤੇ ਸਿੱਧਾ ਨਿਕਲ ਜਾਂਗੇ ਬਾਹਰ। ਆ ਵੀ ਗਵਾਰਾ ਪੂਰਾ ਵੱਡਾ ਹੈ, ਇਹਦੇ ਚ ਵੀ ਨਾ ਮੰਨ ਲਓ ਸਿੱਧਰ ਫੇਰਨਾ ਔਖਾ ਹੀ ਕੰਮ ਹੈ, ਪੂਰਾ ਧਿਆਨ ਰੱਖਣਾ ਪੈਂਦਾ। ਇੱਕ ਇਹ ਚ ਪਾੜਿਆਂ ਪੂੜਿਆਂ ਦਾ ਪਤਾ ਨਹੀਂ ਲੱਗਦਾ ਵੀ ਕਿੱਥੋਂ ਦੀ ਫਿਰ ਕੇ ਕਿੱਥੋਂ, ਮੰਨ ਲਓ ਵੀ ਧਿਆਨ ਰੱਖਣਾ ਪੈਂਦਾ ਜਾਨੀ। ਬਾਕੀ ਸਪੀਡ ਥੋੜੀ ਜਿਹੀ ਘੱਟ ਰੱਖੀ ਵੀ ਹੈ, ਐਵੇਂ ਬੂਟੇ ਤੋੜਨ ਲੱਗੇ। ਆ ਆਪਣਾ ਵੱਡਾ ਗਵਾਰਾ, ਇਹ ਵੀ ਪੂਰਾ ਵਧੀਆ ਖੜਾ ਹੈ। ਫਲ ਫੁੱਲ ਦਾ ਅਜੇ ਤੱਕ ਤਾਂ ਪੂਰਾ ਓਕੇ ਰਿਪੋਰਟ ਹੈ, ਕਿਰਪਾ ਮਾਲਕ ਦੀ। ਹਾਂਜੀ, ਸਿੱਧਰ ਮਾਰਤੇ ਸੀਗੇ ਗਵਾਰੇ 'ਚ ਤੇ ਆ ਛੋਟੀ ਮੂੰਗੀ 'ਚ ਹੁਣ ਮਾਰਦੇ ਆਪਾਂ ਹੈਰੋਂ। ਵੈਸੇ ਤਾਂ ਸਪਰੇ ਕਰਨ ਵੀ ਲੱਗੇ ਪਏ ਸੀਗੇ ਪਹਿਲੇ ਪੈਰ ਜਦੋਂ ਮੈਂ ਸਿੱਧਰ ਮਾਰੇ ਸੀ, ਉਹਨਾਂ ਨੇ ਸਪਰੇ ਕੀਤੀ ਸੀਗੀ ਤੇ ਫਿਰ ਹੁਣ ਮਾੜਾ ਜਿਹਾ ਰੋਕ ਗਏ ਸੀਗੇ। ਤੇ ਇੱਕ ਵਜੇ ਦਾ ਟਾਈਮ, ਡੇਢ ਕੁ ਵਜੇ ਦਾ ਟਾਈਮ ਹੋ ਗਿਆ ਤੇ ਮੈਂ ਕਿਹਾ ਵੀ ਕੁਛ ਟਾਈਮ ਹੈਰੋਂ ਆਪਾਂ ਹੋਰ ਫੇਰ ਦਈਏ। ਆਹ ਦੇਖੋ ਤੁਸੀਂ, ਇਹ ਘੇਰੇ ਲੋਟ ਬੀਜੀ ਸੀਗੀ ਮੂੰਗੀ, ਛੋਟੀ ਮੂੰਗੀ ਸੀਗੀ, ਥੋੜੀ ਜਿਹੀ ਰਹਿ ਗਈ। ਮੈਂ ਕਿਹਾ ਹੈਰੋਂ ਫੇਰ ਹੀ ਚੱਲੀਏ ਫਿਰ ਬਾਅਦ।
ਹਾਂਜੀ ਵੀਰੋ, ਅ- ਅਗਲਾ ਦਿਨ ਹੋ ਗਿਆ ਤੇ ਕੱਲ ਮੂੰਗੀ 'ਚ ਹੈਰੋਂ ਮਾਰਤੀ ਸੀ ਅੱਧੀ ਕੁ 'ਚ, ਫਿਰ ਉਹਦੇ 'ਚ ਸਪਰੇਅ ਕੀਤੀ ਸੀ, ਤਾਂ ਕਰਕੇ ਫਿਰ ਹਟ ਗਏ ਸੀਗੇ। ਉਸ ਤੋਂ ਬਾਅਦ Video ਵੀ ਨਹੀਂ ਸ਼ੂਟ ਕੀਤੀ। ਸੋ ਆਪਣਾ ਨਰਮਾ ਆ, ਜਿਹੜੀ ਮੂੰਗੀ ਆ ਇਹ ਹੈਗੀ ਹੈ ਬਿਨਾਂ ਖਾਦ ਵਾਲੇ ਵਾਣ 'ਚ। ਇਹਦੇ 'ਚ ਆਪਾਂ ਕਣਕ ਬੀਜਦੇ ਹੁੰਦੇ ਹਾਂ ਬਿਨਾਂ ਖਾਦ ਵਾਲੀ। ਸੋ ਇਹਦੇ 'ਚ ਆਪਾਂ ਐਤਕੀ ਖਾਦ ਖੁਦ ਐਤਕੀ ਵੀ ਨਹੀਂ ਪਾਈ। ਡੈਮ ਤੇ ਆਏ ਸੀ ਪਾਣੀ ਜਿਹਾ ਵੇਖਣ, ਟਰੈਕਟਰ ਧੋਨੇ ਆ ਆਪਾਂ ਨੌ ਸੌ ਸੱਠ ਐਸ ਪੀ ਪੰਪ ਲਾ ਕੇ, ਤੇ ਆਪਣੇ ਪੈਪ ਆ ਜੂਗੀ, ਲੱਗਦਾ ਤਾਂ ਬਣ ਜੂ ਗੱਲ। ਚਲੋ ਦੇਖਦੇ ਆ, ਫਿਰ ਲਿਆਉਂਦੇ ਆ ਟਰੈਕਟਰ। ਹਾਂਜੀ ਵੀਰੋ, ਸੋ ਡੈਮ ਤੇ ਨਹੀਂ, ਫਿਰ ਆਪਾਂ ਇੱਥੇ ਹੀ ਧੋਣ ਲੱਗ ਗਏ। ਜਿਹੜਾ ਇਹਦੇ ਵਾਲੀ ਪੰਪ ਵਾਲੀ ਪੈਪ ਕੱਢ ਕੇ ਨਾ, ਡਰਮ ਸੀਗਾ ਆਪਣੇ, ਉਹਦੇ ਚ ਲਾਤਾ, ਉਹਦੇ ਚ ਮੋਟਰ ਚਲਾਤੀ, ਠੀਕ ਹੈ। ਸੋ ਆਪਾਂ ਇੱਧਰਲੀ ਸਾਈਡ ਤੋਂ ਧੋਤੀ। ਇਹ ਨਾ ਥੋੜ੍ਹੀ ਜਿਹੀ ਗੰਨ ਛੋਟੀ ਰਹਿ ਗਈ, ਵੱਡੀ ਗੰਨ ਲੀਕ ਕਰਦੀ। ਫਿਰ ਮੈਂ ਕਿਹਾ ਵੀ ਆਪਾਂ ਚੱਲ ਛੋਟੀ ਨਾਲ ਹੀ ਧੋ ਧੋ ਲੈਂਦੇ ਹਾਂ। ਇੱਧਰਲਾ ਪਾਸਾ ਪਹਿਲਾਂ ਧੋ ਲਿਆ ਤੇ ਡੀਜ਼ਲ ਜਿਹਾ ਮਾਰਿਆ ਥੋੜ੍ਹਾ ਮੋਟਾ, ਪਰ ਉਹ ਗੱਲ ਨਹੀਂ ਬਣੀ, ਚੰਗੀ ਤਰ੍ਹਾਂ ਨਹੀਂ ਵੱਜਿਆ ਹਜੇ। ਫਿਰ ਮੈਂ ਕਿਹਾ ਚੱਲ ਰਹਿਣ ਦਿੰਦੇ ਹਾਂ, ਇੱਕ ਵਾਰੀ ਉਵੇਂ ਮਾਰ ਦਿੰਦੇ ਹਾਂ ਪ੍ਰੈਸ਼ਰ, ਠੀਕ ਹੈ। ਇੱਕ ਵਾਰੀ ਤਾਂ ਧੋਤਾ ਇੰਨਾ ਕੁ, ਤੇ ਹੁਣ ਆਪਾਂ ਇੱਧਰਲੀ ਸਾਈਡ ਧੋਣ ਲੱਗਦੇ ਹਾਂ। ਮੈਂ ਕਿਹਾ ਉਹਨੇ ਪੈ ਜੇ। ਆ ਬੰਦੇ ਨੇ ਕੱਲ੍ਹ ਟਰਾਲੀ ਮਾਰੀ ਆਪਣੇ ਵਾਲੇ ਨੇ, ਆਹੀ ਜੀਪ ਵਾਲੀ ਟਰਾਲੀ, ਇਹਦੇ ਨਾਲ ਹੀ ਕਾਂਡ ਕਰਤਾ, ਇੱਥੇ ਵੱਜੀ। ਚਲੋ ਕੋਈ ਨਹੀਂ, ਕਰਾ ਲੈਂਗੇ ਸਹੀ। ਮੋਟਰ ਕਿਵੇਂ ਬੰਦ ਹੋ ਗਈ? ਚੱਕ, ਲਾਈਟ ਵੀ ਗਈ। ਚਲੋ ਫਿਰ ਕਰਦੇ ਹਾਂ ਇਹਦੇ ਨਾ ਹੁਣ ਥੋੜ੍ਹੇ ਇੱਕ ਟਾਈਮ ਬਾਅਦ ਫਿਰ ਕਰਦੇ ਹਾਂ ਆਪਾਂ ਮੋਡੀਫਿਕੇਸ਼ਨ। ਇੱਕ ਬੰਪਰ ਦੂਜਾ ਲਵਾਵਾਂਗੇ ਇਹਦੇ ਨਾਲ ਵਾਲਾ ਬੰਪਰ ਦਾ ਕਰਾਉਂਦੇ ਹਾਂ ਇਹਦਾ ਟੈਂਟ ਟੈਂਟ। ਹੁਣ ਇੱਧਰੋਂ ਧੋਈ ਗਿਆ, ਦੇਖੋ ਬਹੁਤ ਲਿਬੜੇ ਪਏ। ਉਦਣ ਸੀਲਰ ਮਾਰੇ ਨਾ ਤੇ ਉਹ ਗਿੱਲਾ ਜਿਹਾ ਸੀਗੇ, ਮਿੱਟੀ ਜਿਹੀ ਲੱਗੀ, ਉਹਦੇ ਨਾਲ ਬਾਹਲਾ ਹੀ ਲਿਬੜ ਗਿਆ। ਚਲੋ ਚਲ ਮਾਰ ਸਰ ਫਿਰ ਟਰੈਕਟਰ। ਹੂੰ ਵੈਕਟਰ
ਬਈ ਪੁੱਤ, ਪਾਣੀ ਮੁੱਕ ਜੂਗਾ ਮੁੜ ਕੇ।
ਕੁਛ ਨਹੀਂ ਹੁੰਦਾ, ਉਦੋਂ ਬੰਦ ਕਰ ਦਾਂਗੇ, ਕੀ ਪਤਾ ਲਾਈਟ ਆ ਜਾਏ ਉਦੋਂ ਨੂੰ। ਹਾਂਜੀ, ਨੌ ਸੌ ਸੱਠ ਤਾਂ ਧੋਤਾ। ਇੱਕ ਵਾਰੀ ਆਪਾਂ ਉੱਚਾ ਜਿਹਾ ਕਰਕੇ ਠਲਤਾ ਵੀ ਪਾਣੀ ਜਿਹਾ ਸਾਰਾ ਨਿਕਲ ਜੂਗਾ, ਫਿਰ ਆਪਾਂ ਇਹਨੂੰ ਅੰਦਰ ਗੈਰੇਜ ਚ ਲਾ ਦਾਂਗੇ। ਦੇਖਦੇ ਹਾਂ ਕੀਤਾ ਹੁਣ ਇਹਨੂੰ ਕੁਛ ਟਾਈਮ ਨਾ ਹੀ ਛੇੜੀਏ ਤਾਂ ਠੀਕ ਹੈ, ਕਿਉਂਕਿ ਵੱਡਾ ਟਰੈਕਟਰ ਫਿਰ ਖਾਲੀ ਵਾਲਾ ਚੱਲਦਾ। ਠੀਕ ਹੈ, ਤੇ ਇੱਕ ਵਾਰੀ ਉੱਚਾ ਜਿਹਾ ਕਰਕੇ ਰੋਕਿਆ ਵੀ ਪਾਣੀ ਜਿਹਾ ਨਿਕਲ ਜਾਏ। ਦੇਖੋ ਨਿਕਲਣ ਲੱਗ ਗਿਆ, ਕਿਉਂਕਿ ਜਿਵੇਂ ਬੈਟਰੀ ਬਾਕਸ ਹੈ, ਇਹਦੇ ਵਿੱਚ ਮਾੜਾ ਮੋਟਾ ਹੁੰਦਾ ਇੱਥੇ, ਹਨਾ। ਚਲੋ ਇੱਕ ਵਾਰੀ ਕੁਛ ਵਧੀਆ ਹੋ ਗਿਆ। ਹੁਣ ਮੋਟਰਸਾਈਕਲ ਧੋ ਦਈਏ, ਸਪਲੈਂਡਰ ਤੇ ਬੁਲਟ ਦੇਖਦੇ ਹਾਂ, ਦੋਵੇਂ ਧੋ ਦਿੰਦੇ ਹਾਂ।
ਹਾਂਜੀ, ਬੁਲਟ ਵੀ ਕਰਤਾ ਵਾਸ਼ ਤੇ ਹੁਣ ਸਲਾਹ ਬਣ ਗਈ ਵੀ ਜੀਪ ਵੀ ਧੋਈ ਦਿੰਨੇ ਆ। ਟਰੈਕਟਰ ਧੋ ਕੇ ਅੰਦਰ ਲਾਤਾ ਗੈਰ 'ਚ, ਬਸ ਬੈਟਰੀ ਬੂਟਰੀ ਲਾਤੀ ਉਹਦੀ। ਇੱਕ ਵਾਰ ਤਾਂ ਉਮੀਦ ਆ ਵੀ ਬਸ ਹੁਣ ਨਹੀਂ ਛੇੜਦੇ ਉਹਨੂੰ, ਵੀ ਜਿੰਨਾ ਟਾਈਮ ਆਪਣੇ ਫਸਲ ਫੁਸਲ ਵਾਲਾ ਕੰਮ ਹੁੰਦਾ ਨਹੀਂਗਾ, ਹਨਾ, ਕਿਉਂਕਿ ਵੱਡਾ ਟਰੈਕਟਰ ਹੈ ਯਾਰ, ਐਵੇਂ ਖਾਲੀ ਚੱਲਦਾ, ਠੀਕ ਹੈ। ਸੋ ਹੁਣ ਬੁਲਟ ਨੂੰ ਲਾਉਂਦੇ ਹਾਂ ਅੰਦਰ, ਧੋਤਾ, ਸੁੱਕ ਗਿਆ ਤੇ ਜੀਪ ਧੋਣ ਦੀ ਸਲਾਹ ਜੀ ਬਣ ਰਹੀ ਹੈ, ਦੇਖਦੇ ਹਾਂ ਕੀ ਬਣਦਾ।
ਸੋ ਹਾਂਜੀ, ਸਾਧਨ ਸੂਧਨ ਤਾਂ ਆਪਾਂ ਧੋਲੇ ਤੇ ਹੁਣ ਆਪਾਂ ਬੱਤੀ ਅਮਲ ਜਾਂਦੇ ਆ। ਇਹਦੇ ਸਪਲੈਂਡਰ ਦਾ ਸੀਗਾ ਥੋੜਾ ਮੋਟਾ ਜਿਹਾ ਕੰਮ, ਉਹ ਲਿਆਉਂਦੇ ਆ ਕਰਾ ਕੇ। ਚਲੋ ਬੱਤੀ ਅਮਲ ਚੱਲਦੇ ਆ, ਇਹਦੇ ਸਰਵਿਸ ਸਰਵਿਸ ਜੀ ਸੀਗੀ ਪੈਂਡਿੰਗ, ਉਹ ਉਹ ਕਰਾ ਕੇ ਲਿਆਉਂਦੇ ਆ। ਮੈਂ ਕਿਹਾ ਵਿਹਲੇ ਆ ਹੁਣ ਆਪਾਂ, ਕਰਾ ਲੈਣੇ, ਠੀਕ ਹੈ। ਸੋ ਹਾਂਜੀ ਵੀਰੋ, Video ਤੁਸੀਂ ਸਾਰੀ ਦੇਖ ਹੀ ਲਈ। ਉਮੀਦ ਆ ਵੀ ਤੁਹਾਨੂੰ Video ਸੋਹਣੀ ਲੱਗੀ ਹੋਊਗੀ ਤੇ ਜੇ Video ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਠੀਕ ਹੈ, ਤੇ ਚੈਨਲ ਨਾਲ ਜੁੜੇ ਰਹੋ। ਅੱਗੇ ਅੱਗੇ ਨਵੀਆਂ ਨਵੀਆਂ Video ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹਿਣਗੀਆਂ, ਠੀਕ ਹੈ ਜੀ। ਤੇ ਓਕੇ ਜੀ, ਫਿਰ ਮਿਲਦੇ ਹਾਂ ਕਿਸੇ ਅਗਲੀ ਨਵੀਂ Video ਦੇ ਵਿੱਚ। ਰੱਬ ਰਾਖਾ ਜੀ।